ਹੈਲੋ ਫਰੈਂਡ, ਅੱਜ ਮੇਰੀ ਮੰਮੀ ਕਹਿੰਦੀ ਨਾ, ਕਹਿੰਦੀ ਮੈਨੂੰ ਝੋਨਾ ਲਾਉਂਦੇ ਦਿਖਾ ਕੇ ਲਿਆ, ਕਹਿੰਦੇ ਕਿਵੇਂ ਲਾਉਂਦੇ ਆ ਬੰਦੇ।
ਲਾਉਂਦੇ ਨਹੀਂ ਫਰੈਂਡ, ਲਾਉਣ ਚੱਲੀ ਆ, ਝੋਨਾ ਮਾਰੀ ਜਾਂਦਾ।
ਤੇ ਇਹਨੂੰ ਦਿਖਾਉਣ ਚੱਲਿਆ ਝੋਨਾ।
ਹਰਮਨ ਨੂੰ ਆਵਾਜ਼ ਮਾਰ।
ਹਰਮਨ ਘਰੇ ਆ। ਦੇਖੋ, ਨੰਗੇ ਪੈਰੀ ਆਈ ਹੈ ਜੀ।
ਫਰੈਂਡ, ਚੱਪਲਾਂ ਟੁੱਟ ਗਈਆਂ ਮੇਰੀਆਂ।
ਇਹ ਦਿਖਾ ਕੇ ਲਿਆ ਮੈਨੂੰ ਝੋਨਾ ਕਿਵੇਂ ਲਾਉਂਦੇ ਆ, ਦਿਖਾ ਕੇ ਲਿਆਉਣਾ ਮੈਂ। ਦੇਖੋ।
ਝੋਨਾ ਲਾਉਣ ਜਾਂਦੀ ਕਿਰਨਾ ਝੋਨਾ ਫਰੈਂਡ। ਤੇ ਆਹ ਮੁੰਡਾ ਚੱਲਿਆ, ਅਸੀਂ ਚੱਲੇ ਦਿਹਾੜੀ ਤੇ ਝੋਨਾ ਲਾਉਣ, 500 ਰੁਪਇਆ ਦਿਹਾੜੀ। ਦੇਖਦੇ ਆ, ਉਹ ਬੁੜੇ ਬੈਠੇ ਆ ਉੱਥੇ, ਉਹ ਖੇਤ ਵਾਲੇ ਭਲਾ ਵੜਦੇ ਨਾ। ਬੁੜੀਆਂ ਵੀ ਆ। ਚਲੋ ਠੀਕ ਆ ਫਰੈਂਡ, ਆ ਜਾ, ਆ ਜਾ। ਆਇਓ। ਆ ਜਾ, ਬੋਲਦਾ। ਹੈਲੋ ਫਰੈਂਡ, ਦੇਖੋ ਜੀ, ਝੋਨਾ ਲਾਉਣ ਆਏ ਆ।
ਜਾ ਜਾ ਬਈ, ਜਾ ਜਾ।
ਆਇਓ ਉੱਥੇ।
ਦੇਖੋ ਜੀ, ਝੋਨਾ ਲਾਈ ਜਾਂਦੇ ਆ। ਮੇਰੀ ਮੰਮੀ ਵੀ ਝੋਨਾ ਲਾਉਣ ਜਾ ਰਹੀ ਹੈ ਹੁਣ। ਦੇਖੋ ਜੀ, ਝੋਨਾ ਲਾਈ, ਹੁਣ ਲਾਉਣ ਲੱਗ ਗਈ ਮੰਮੀ। ਇਹ ਆ ਨਾਲ ਬਾਈ ਵੀ ਗਿਆ ਮੰਮੀ ਦੇ ਨਾਲ ਝੋਨਾ ਲਵਾਉਣ। ਇਹ ਆਓ ਦੇਖੋ ਲਾਉਂਦੇ ਝੋਨਾ। Kiran bathinda ਝੋਨਾ ਲਾਈ ਜਾਂਦੀ ਜੀ ਅੱਜ। ਤੁਹਾਨੂੰ ਜ਼ੂਮ ਕਰਕੇ ਦਿਖਾਣਾ ਥੋੜਾ ਜਿਹਾ। ਦੇਖੋ, ਦੱਸਿਓ ਸਾਰੇ ਕਮੈਂਟ 'ਚ ਮੇਰੀ ਮੰਮੀ ਝੋਨਾ ਵਧੀਆ ਲਾਈ ਜਾਂਦੀ ਹੈ ਕਿ ਨਹੀਂ ਲਾਈ ਜਾਂਦੀ। ਥੋੜਾ ਉੱਚਾ।
ਦਿਹਾੜੀ ਕਰ ਰਹੇ ਆ ਜੀ, ਦਿਹਾੜੀ।
ਦੇਖੋ ਜੀ।
ਫੜੀ ਜਾਂਦੀ ਹੈ ਮੰਮੀ। ਦੇਖੋ। ਜਾ ਰਹੀ ਮੇਰੀ ਮੰਮੀ।
ਪਨੀਰੀ ਸਾਡੀ ਹੋ ਗਈ ਖਤਮ।
ਤੇ ਹੁਣ ਪਨੀਰੀ ਪੱਟਣ ਜਾ ਰਹੀ ਹੈ, ਦੇਖੋ। ਇਹ ਆਓ ਦੇਖੋ। ਦੇਖੋ ਜੀ, ਹੁਣ ਪੱਟ ਰਹੀ ਹੈ ਮੰਮੀ ਪਨੀਰੀ। ਉਹੀ ਪੱਟ ਲਾਵਾ ਤੋ ਥੋੜੇ।
ਲੰਘ ਜਾ, ਲੰਘ ਜਾ।
ਦੇਖੋ ਪਨੀਰੀ ਪੱਟੀ ਜਾਂਦੀ ਕਿਰਨਾਂ ਬਠਿੰਡਾ ਤੁਹਾਡੀ। ਤੁਸੀਂ ਐ ਨਾ ਕਿਹੋ ਵੀ ਇਹ ਕੰਮ ਕਰਾਂਦੇ ਹੈਗੇ ਆ, ਵੇ ਤਾਂ ਵੈਸੇ ਹੀ ਮੰਮੀ ਨੂੰ ਝੋਨੇ ਲਾਉਣ ਦਾ ਬੜਾ ਸ਼ੌਂਕ ਆ। ਇੱਧਰ ਝਾਕਣਾ ਵਾ।
ਉਹ ਆਇਆ।
ਮੋਬਾਈਲ ਲਟਕਵਾ ਦੀ।
ਇੱਥੇ ਕਿਤੇ ਹੋ ਜਾਣ ਸੁਣੀ ਕਾਂਡ ਵਾਲੇ। But no sense and the stupid.
ਦੇਖੋ। Kiran bathinda ਪਨੀਰੀ ਪੱਟੀ ਜਾਂਦੀ ਹੈ।
ਬੋਲੋ ਬਈ, ਤੁਹਾਡੇ ਨਾਲ ਖੇਤ ਆਈ ਹੈਗੇ। ਹਾਂਜੀ, ਹੈਲਪ ਕਰਾਉਣ ਆਏ ਜੀ ਸਾਡੇ ਘਰਾਂ ਦੇ ਬੈਕ। ਹਾਂਜੀ।
ਖੇਤ ਆ।
ਹਾਂਜੀ।
ਕੰਮ ਕਰਾਉਂਦੇ।
ਹਾਂਜੀ।
ਜਾਂਦੀ ਮੰਮੀ।
ਜਾਮਣਾਂ ਖਵਾਉਂਦੇ ਆ ਖੇਤ ਵਾਲੇ ਜਾਮਣਾਂ।
ਇੱਧਰ ਆਹ ਦੇਖ ਲਓ।
ਹੁਣ ਜਾਮਣਾਂ ਖਾਊਗੀ ਮੰਮੀ।
ਮੈਂ ਫਰੈਂਡ, ਜਾਮਣਾਂ ਖਾ ਲਓ। ਸਾਨੂੰ ਖੇਤ ਵਾਲੇ ਨੇ ਜਾਮਣਾਂ ਦਿੱਤੀਆਂ ਝੋਨੇ ਦੇ ਬਦਲੇ।
ਝੋਨੇ ਦੇ ਬਦਲੇ ਜਾਮਣਾਂ ਦਿੱਤੀਆਂ ਜੀ। ਲਾਤਾ ਜੀ, ਦੇਖੋ ਜੀ, ਕਿਰਨਾਂ ਬਠਿੰਡਾ ਨੇ ਝੋਨਾ ਲਾਤਾ ਤੇ ਹੁਣ ਚੱਲੀ।
ਆਪਣੀ ਰੇਹੜੀ ਆਪਾਂ ਹੋਰ ਕਿਧਰੇ ਲੈ ਕੇ ਚੱਲੇ ਆ ਪਨੀਰੀ।
ਆ ਹੁਣ ਪਨੀਰੀ ਕੀ?
ਆਪਣੀ ਮੋਗੇ ਦੇ ਨਾਲ ਮੇਰੀ 15 ਕਿੱਲੇ ਜ਼ਮੀਨ ਦੇ ਆ ਜੀ, ਉਹਦੇ ਵਿੱਚ ਆਪਣਾ ਝੋਨਾ ਲੱਗ ਰਿਹਾ। ਆਹ ਆਪਾਂ ਲੈ ਕੇ ਚੱਲੇ ਉਧਰ ਪਨੀਰੀ, ਜਮਾ ਮੋਗੇ ਦੇ ਨਾਲ ਲੱਗਦੀ ਹੈ ਮੇਰੀ 15 ਕਿੱਲੇ ਜ਼ਮੀਨ ਦੇ ਜੀ। ਚੱਲ ਬਈ, ਛੇਤੀ ਆ ਜੀ ਲੈ ਕੇ ਚੰਗਾ। ਹਾਂ, ਅਸੀਂ ਪਹੁੰਚ ਕੇ ਫਿਰ ਚਾਹ ਪਾਣੀ ਬਣਾਉਂਦੇ ਪਏ ਉੱਥੇ, ਤੁਸੀਂ ਜਲਦੀ ਆ ਜੀ। ਹਾਂ ਹਾਂ।
ਮੰਮੀ ਨੇ ਲਾਤੀ ਹੁਣ, ਕੀ ਕਹਿੰਦੇ ਆ, ਝੋਨਾ ਲਾਤਾ।
ਚੱਲੇ ਘਰੇ ਫਰੈਂਡ।
ਤੇ ਵੀਡੀਓ ਤੇ ਹੁਣ ਚੱਲੇ ਅਸੀਂ ਘਰ ਨੂੰ। ਤੇ ਦੱਸਿਓ ਸਾਰੇ ਜਾਣੇ ਕਮੈਂਟ ਦੇ ਵਿੱਚ ਝੋਨਾ ਵਧੀਆ
ਇੱਕ ਮੇਰੀ ਸਹੇਲੀ ਆ, ਇਹ ਬਣਾ।
ਡਾਰਲਿੰਗ, ਕੈਸੀ ਹੋ?
ਡਾਰਲਿੰਗ ਦਿਹਾੜੀ ਕਰਕੇ ਆਈ ਆ ਬੁੱਗਾ, ਦੇਖ ਇੱਧਰ।
ਮੈਨੂੰ ਵੀ ਲਾ ਲਾ ਫਿਰ।
ਮੈਨੂੰ ਤਾਂ ਆਪ ਖੇਤ ਵਾਲੇ ਨੇ ਭਜਾ ਤਾ, ਕਹਿੰਦਾ ਸਾਡਾ ਕੰਮ ਖਲਿਆਰਦੀ ਆ, ਭੱਜ ਜਾ।
ਓ ਮਾਈ ਗੌਡ, ਨਾ। ਬਾਏ।
ਬਾਏ।
ਲਓ ਜੀ, ਝੋਨਾ ਲਾਏ ਹੁਣ। ਤੇ ਆਹ ਦੇਖੋ।
ਹੁਣ ਜਾ ਕੇ ਰੋਟੀ ਪਾਣੀ ਬਣਾਵਾਂਗੇ।
ਜਾਮਣਾਂ ਕੱਲੀਆਂ ਕੱਲੀਆਂ ਖਾਈ ਜਾਂਦੀਆਂ, ਐਂ ਵੀ ਮੈਨੂੰ ਖਵਾ ਦੇ।
ਮੈਂ ਤਾਂ ਆਪ ਖੇਤ ਵਾਲੇ ਇਸ ਤਰ੍ਹਾਂ।
ਝੋਨਾ ਲਾਏ ਆ ਜੀ ਅਸੀਂ ਤੇ ਮੰਮੀ ਜਾਮਣ ਵੀ ਖਵਾਤੀ ਮੈਨੂੰ।
ਝੋਨਾ ਲਾ ਆਏ ਆ ਫਰੈਂਡ। ਤੇ ਮੈਂ ਮਿਹਨਤ ਕਰ ਰਹੀ ਆ ਬਹੁਤ, ਮੇਰਾ ਸਾਹ ਨਾਲ ਸਾਹ ਚੜ੍ਹ ਗਿਆ। ਤੇ ਮਿਲਦੇ ਆ ਫਿਰ ਤੁਹਾਨੂੰ ਅਗਲੇ ਬਲੌਗ 'ਚ। ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਹਨਤ ਆਪਾਂ ਬਹੁਤ ਕਰਦੇ, ਮੇਰਾ ਸਾਹ ਨਾਲ ਸਾਹ ਨਹੀਂ ਰਲਦਾ ਫਰੈਂਡ।
ਚਲੋ, ਬਾਏ ਬਾਏ।
Thank you, ਧੰਨਵਾਦ ਜੀ।